ਸਤਿ ਸ਼੍ਰੀ ਅਕਾਲ ਜੀ, ਨਮਸਕਾਰ ਜੀ। ਮੈਂ ਐਡਵੋਕੇਟ ਰਣਜੀਤ ਕੁਮਾਰ, ਇੰਚਾਰਜ ਚੱਬੇਵਾਲ ਹਲਕਾ ਕਾਂਗਰਸ। ਅੱਜ ਮੈਂ ਬੜੀ ਇੰਪੋਰਟੈਂਟ ਗੱਲ ਨੂੰ ਲੈ ਕੇ ਆਪ ਜੀ ਦੇ ਰੂਬਰੂ ਹੋਇਆ। ਪਿਛਲੇ ਕਾਫੀ ਅਰਸੇ ਤੋਂ ਹੁਸ਼ਿਆਰਪੁਰ ਜ਼ਿਲ੍ਹੇ ਦੇ ਕੁਝ ਹਿੱਸੇ ਨੂੰ ਅਹ, ਨਵਾਂ ਜ਼ਿਲ੍ਹਾ ਜੋ ਕਿ ਸ਼੍ਰੀ ਅਨੰਦਪੁਰ ਸਾਹਿਬ ਪੰਜਾਬ ਸਰਕਾਰ ਵੱਲੋਂ ਤਜਵੀਜ਼ ਕੀਤਾ ਗਿਆ ਬਣਾਉਣ ਬਾਰੇ ਅਹ, ਕਾਫੀ ਅਫਵਾਹਾਂ ਚੱਲ ਰਹੀਆਂ ਨੇ, ਰੌਲਾ ਪੈ ਰਿਹਾ ਹੈ, ਜਿਸ ਦੇ ਬਾਰੇ ਵਕੀਲ ਸਾਹਿਬਾਨਾਂ ਨੇ ਚਾਰਾਜੋਈ ਵੀ ਕੀਤੀ ਹੈ ਕਿ ਇਹ ਇਹ ਨਾ ਕੀਤਾ ਜਾਵੇ। ਲੇਕਿਨ ਚੂੰਕਿ ਇਹ ਪਹਿਲਾਂ ਥੋੜਾ ਅਫਵਾਹਾਂ ਹੀ ਸਨ ਲੱਗ ਰਹੀਆਂ ਸਾਨੂੰ, ਲੇਕਿਨ ਅਹ, ਜ਼ਿਲ੍ਹਾ ਪ੍ਰਧਾਨ ਬਾਰ ਐਸੋਸੀਏਸ਼ਨ ਨੇ ਜਦੋਂ ਰੋੜੀ ਸਾਹਿਬ ਨਾਲ ਟੈਲੀਫੋਨ ਤੇ ਗੱਲ ਕੀਤੀ ਤਾਂ ਉਹਦੇ ਵਿੱਚ ਰੋੜੀ ਸਾਹਿਬ ਨੇ ਕਨਫਰਮ ਕੀਤਾ ਕਿ ਇਹ ਤਾਂ ਚਲਾ ਗਿਆ। ਇਹ ਸੁਣ ਕੇ ਸਾਨੂੰ ਬੜਾ ਤਾਜੁਬ ਹੋਇਆ ਔਰ ਬੜੀ ਬੜੀ ਦੁੱਖ ਵੀ ਲੱਗਾ, ਬੜੀ ਪਰੇਸ਼ਾਨੀ ਵਾਲੀ ਗੱਲ ਹੈ ਕਿ ਇਹ ਛੇ ਐਮਐਲਏ ਜੋ ਆਮ ਆਦਮੀ ਪਾਰਟੀ ਦੇ ਇਸ ਵੇਲੇ ਜ਼ਿਲ੍ਹੇ ਦੇ ਵਿੱਚ ਕੰਮ ਕਰ ਰਹੇ ਨੇ ਔਰ ਜੋ ਲੋਕਲ ਐਮਪੀ ਸਾਹਿਬ ਨੇ, ਇਹਨਾਂ ਸਾਰਿਆਂ ਨੂੰ ਹੁਸ਼ਿਆਰਪੁਰ ਜ਼ਿਲ੍ਹੇ ਦੇ ਲੋਕਾਂ ਨੇ ਇਸ ਉਮੀਦ ਦੇ ਨਾਲ ਚੁਣਿਆ ਸੀ ਕਿ ਇਹ ਜਿੱਤ ਕੇ ਹੁਸ਼ਿਆਰਪੁਰ ਜ਼ਿਲ੍ਹੇ ਦੀ ਮਜ਼ਬੂਤੀ, ਤਰੱਕੀ ਅਤੇ ਖੁਸ਼ਹਾਲੀ ਲਈ ਕੰਮ ਕਰਨਗੇ। ਲੇਕਿਨ ਇਸ ਦੇ ਉਲਟ ਤਰੱਕੀ ਤਾਂ ਕੀ ਹੋਣੀ, ਵਿਕਾਸ ਤਾਂ ਕੀ ਹੋਣਾ, ਖੁਸ਼ਹਾਲੀ ਤਾਂ ਕੀ ਹੋਣੀ, ਚਾਰ ਸਾਲ ਬਾਅਦ ਅੱਜ ਹੁਸ਼ਿਆਰਪੁਰ ਦੇ ਲੋਕਾਂ ਨੂੰ ਇਹ ਇਨਾਮ ਦਿੱਤਾ ਜਾ ਰਿਹਾ ਹੈ ਕਿ ਜ਼ਿਲ੍ਹੇ ਨੂੰ ਤੋੜਨ ਦੀ ਪਲੈਨਿੰਗ ਕੀਤੀ ਜਾ ਰਹੀ ਹੈ। ਗੜ੍ਹਸ਼ੰਕਰ ਪੂਰੇ ਦਾ ਪੂਰਾ ਔਰ ਕੁਝ ਚੱਬੇਵਾਲ ਦੇ ਕੁਝ ਪਿੰਡ ਜਿਹੜੇ ਹੈਗੇ ਉਹ ਕਿ ਸਾਰੇ ਦੇ ਸਾਰੇ ਅਨੰਦਪੁਰ ਸਾਹਿਬ ਦੇ ਵਿੱਚ ਸ਼ਾਮਲ ਅ, ਹੋਣ ਜਾ ਰਹੇ ਆ, ਜਿਵੇਂ ਕਿ ਅਸੀਂ ਸੁਣਿਆ। ਔਰ ਜੇਕਰ ਹੋ ਰਿਹਾ ਇਹ ਕਨਫਰਮ ਹੈ ਤਾਂ ਬਹੁਤ ਹੀ ਮਾੜੀ ਔਰ ਬੜੀ ਹੀ ਮਤਲਬ ਕਿ ਪਰੇਸ਼ਾਨ ਕੁਨ ਗੱਲ ਹੈ। ਇਹਦੇ ਨਾਲ ਕਿਸੇ ਨੂੰ ਕੋਈ ਫਾਇਦਾ ਨਹੀਂ ਹੋਣ ਜਾ ਰਿਹਾ। ਸਿਰਫ ਸਰਕਾਰ ਆਪਣੀਆਂ ਨਾਕਾਮੀਆਂ ਨੂੰ ਲੁਕਾਉਣ ਵਾਸਤੇ ਇੱਕ ਧਾਰਮਿਕ ਮੁੱਦੇ ਨੂੰ, ਸੈਂਸਿਟਿਵ ਮੁੱਦੇ ਨੂੰ ਇਸ਼ੂ ਬਣਾ ਕੇ ਰਾਜਨੀਤੀ ਕਰਨ ਦੀ ਕੋਸ਼ਿਸ਼ ਕਰ ਰਹੀ ਹੈ, ਜੋ ਕਿ ਸਰਾਸਰ ਗਲਤ ਅਤੇ ਨਾਜਾਇਜ਼ ਹੈ। ਇਹਦੇ ਨਾਲ ਆਮ ਲੋਕਾਂ ਨੂੰ ਕੋਈ ਫਾਇਦਾ ਨਹੀਂ ਹੋਣ ਜਾ ਰਿਹਾ। ਆਮ ਲੋਕ ਸਮਾਂ ਤੇ ਪਰੇਸ਼ਾਨ ਹੋਣਗੇ। ਜਿਹਨੂੰ ਅੱਜ ਜ਼ਿਲ੍ਹਾ ਹੈੱਡਕੁਆਟਰ ਤੇ ਪਹੁੰਚਣ ਲਈ ਦਸ ਤੋਂ ਪੰਦਰਾਂ ਮਿੰਟ ਲੱਗਦੇ, ਅੱਧਾ ਘੰਟਾ ਲੱਗਦਾ, ਉਸ ਨੂੰ ਇੱਕ ਘੰਟੇ ਤੋਂ ਵੀ ਵੱਧ ਸਮਾਂ ਜਿਹੜਾ ਹੈ ਅਨੰਦਪੁਰ ਸਾਹਿਬ ਤੱਕ ਪਹੁੰਚਣ ਨੂੰ ਲੱਗੇਗਾ। ਔਰ ਦੂਸਰੀ ਗੱਲ, ਇਸ ਗੱਲ ਦੀ ਕਿਸੇ ਨੇ ਡਿਮਾਂਡ ਵੀ ਨਹੀਂ ਕੀਤੀ ਕਿ ਸਾਨੂੰ ਅਨੰਦਪੁਰ ਸਾਹਿਬ ਨਾਲ ਲਾਇਆ ਜਾਵੇ, ਨਾ ਲੋਕਾਂ ਨੂੰ ਕਿਸੇ ਨੇ ਪੁੱਛਣ ਦੀ ਜ਼ਰੂਰਤ ਸਮਝੀ ਹੈ। ਤੋ ਇਹ ਤਕਨੀਕੀ ਰੂਪ ਦੇ ਵਿੱਚ ਵੀ ਇਹ ਬਹੁਤ ਹੀ ਗਲਤ ਹੈ। ਅਠਾਰਾਂ ਸੌ ਛਿਆਲੀ ਦਾ ਇਹ ਜ਼ਿਲ੍ਹਾ ਬਣਿਆ ਹੋਇਆ, ਇਹਦੀ ਇੱਕ ਭੂਗੋਲਿਕ ਮਹੱਤਤਾ ਹੈ। ਇਹ ਕੁਦਰਤੀ ਤੌਰ ਤੇ ਇੱਕ ਬੜਾ ਵਿਲੱਖਣ ਸਾਡਾ ਜ਼ਿਲ੍ਹਾ ਹੈ ਔਰ ਇਹਦੀ ਧਾਰਮਿਕ ਔਰ ਸੱਭਿਆਚਾਰਕ ਇਹਦਾ ਇੱਕ ਇਤਿਹਾਸ ਹੈ। ਇਸ ਨੂੰ ਤਰੋੜਨਾ ਮਰੋੜਨਾ ਬਹੁਤ ਹੀ ਅਮ, ਗਲਤ ਗੱਲ ਹੈ ਔਰ ਅਸੀਂ ਇਸ ਦਾ ਵਿਰੋਧ ਕਰਦੇ ਹਾਂ ਔਰ ਅਸੀਂ ਸਰਕਾਰ ਤੋਂ ਮੰਗ ਕਰਦੇ ਹਾਂ ਹੁਸ਼ਿਆਰਪੁਰ ਜ਼ਿਲ੍ਹੇ ਦੀ ਜਿਹੜੀ ਭੂਗੋਲਿਕ ਅ, ਬਣਤਰ ਹੈ ਉਹਨੂੰ ਕਿਸੇ ਪ੍ਰਕਾਰ ਵੀ ਛੇੜਿਆ ਨਾ ਜਾਵੇ। ਧੰਨਵਾਦ ਜੀ।